ਤੇ ਹਰ ਹਾਲਤ ਪਰਤਾਂਗੇ, ਹਰ ਹਾਲਤ ਪਰਤਾਂਗੇ। ਤੇ ਉਦੋਂ ਤੱਕ ਪਰਤਦੇ ਰਹਾਂਗੇ ਜਦੋਂ ਤੱਕ ਇਹ ਸਾਹ ਜਿਹੜੇ ਨੇ ਇਹਨਾਂ ਸਰੀਰਾਂ 'ਚ ਚੱਲਦੇ ਰਹਿਣਗੇ। ਸਾਡੇ 'ਚ ਇੱਛਾ ਸ਼ਕਤੀ ਕਿੰਨੀ ਆ ਲੜਨ ਦੀ, ਗੱਲ ਇਹਦੇ ਤੇ ਕਰੀਏ। ਧਰਨੇ ਤੇ ਆਏ ਆ, ਆਹ ਬੋਹੜ ਦੀ ਛਾਂ ਬੜੀ ਠੰਡੀ ਆ, ਸ਼ਮਸ਼ਾਨ ਘਾਟ ਆ, 20 ਤੋਂ ਜ਼ਿਆਦਾ ਭਾਊ ਉਹਦੇ ਥੱਲੇ ਹੋਣੇ। ਇਹਨਾਂ ਸਰਕਾਰਾਂ ਦੇ ਘਰਾਂ ਦੇ ਬਾਰਾਂ ਦੇ ਮੂਹਰੇ ਬਹਿ ਕੇ ਅਸੀਂ ਇਹ ਕਹੀਏ ਕਿ ਸਾਡੇ ਨਾਲ ਤੁਸੀਂ ਧੱਕਾ ਬੜਾ ਕੀਤਾ, ਸਾਡਾ ਸਮਾਨ ਗੁਆਚ ਗਿਆ, ਸਾਨੂੰ ਤੁਸੀਂ ਧੱਕੇ ਮਾਰੇ ਨੇ ਜਾਂ ਡਾਂਗਾਂ ਮਾਰੀਆਂ, ਸਾਡੀਆਂ ਪੱਗਾਂ ਲਾਹੀਆਂ, ਇਹ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੇ ਉੱਤੇ ਇਸ ਚੀਜ਼ ਦਾ ਕੋਈ ਅਸਰ ਹੁੰਦਾ। ਇਹ ਬਹੁਤ ਜ਼ਿਆਦਾ ਪੱਕੇ ਆ। ਆਹ ਜਿਹੜੇ ਸਾਡੇ ਨਾਲ ਸਾਡੇ ਹਿਫਾਜ਼ਤ ਵਾਸਤੇ ਲਾਏ ਹੋਏ ਨੇ, ਇਹ ਤੇ ਬਲੀ ਦੇ ਬੱਕਰੇ ਆ, ਇਹ ਤੇ ਪਿੰਜਰੇ ਦੇ ਤੋਤੇ ਆ, ਇਹ ਤੇ ਸਰਕਾਰ ਦੀ ਚੂਰੀ ਖਾਂਦੇ ਆ। ਫਿਰ ਜਿਹੜਾ ਚੂਰੀ ਪਾਵੇ, ਉਹ ਜੋ ਕਵੇ, ਉਹ ਤੋਤੇ ਕੋਲੋਂ ਬੁਲਾ ਸਕਦਾ। ਇਹ ਬੋਲੀ ਬੋਲਣਗੇ, ਐ ਸਪਸ਼ਟ ਸਰਕਾਰ ਦੀ ਬੋਲਣਗੇ।
ਮੈਂ ਹਰਵਿੰਦਰ ਸਿੰਘ ਮਸਾਣੀਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਨਾਨ ਪੋਲੀਟੀਕਲ ਦੇ ਸਾਂਝੇ ਸੱਦੇ ਦੇ ਉੱਤੇ ਅੱਜ ਪੰਜਾਬ ਭਰ ਦੇ ਵਿੱਚ 17 ਜ਼ਿਲ੍ਹਿਆਂ ਦੇ ਵਿੱਚ ਲਗਭਗ 62 ਜਗ੍ਹਾ ਦੇ ਉੱਤੇ ਇਹ ਮੰਤਰੀਆਂ ਤੇ ਐਮਐਲਏ ਦੇ ਘਰਾਂ ਦੇ ਬਾਹਰ ਜਿਹੜਾ ਆ ਇਹ ਰੋਸ ਪ੍ਰਦਰਸ਼ਨ ਧਰਨਾ ਦਿੱਤਾ ਜਾ ਰਿਹਾ, ਜਿਸ ਦੇ ਵਿੱਚ 19 ਮਾਰਚ ਨੂੰ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਗਈ ਘਿਨਾਉਣੀ ਕਰਤੂਤ, ਜਿਸ ਦੇ ਵਿੱਚ ਕਿਸਾਨ ਆਗੂਆਂ ਨੂੰ ਮੀਟਿੰਗ 'ਚ ਬੁਲਾ ਕੇ ਉਸ ਤੋਂ ਬਾਅਦ ਡਿਟੇਨ ਕਰ ਲੈਣਾ ਤੇ ਡਿਟੇਨ ਕਰਨ ਤੋਂ ਬਾਅਦ ਕਿਸਾਨਾਂ ਦੀ ਝੁੱਗੀ ਝੌਂਪੜੀਆਂ ਤੇ ਆਪਣਾ ਤਾਣਾ ਬਾਣਾ ਲੈ ਕੇ ਜੋ ਖਨੌਰੀ ਤੇ ਸ਼ੰਭੂ ਤੇ ਬੈਠੇ ਸੀ, ਉਹਨੂੰ ਤਹਿਸ ਨਹਿਸ ਕਰ ਦੇਣਾ ਔਰ ਆਪਣੀ ਭਾਈਵਾਲੀ ਕੇਂਦਰ ਦੇ ਨਾਲ ਹੋਰ ਮਜ਼ਬੂਤ ਕਰਨੀ ਤੇ ਕਾਰਪੋਰੇਟ ਦੀ ਝੋਲੀ 'ਚ ਪੈ ਕੇ ਇਸ ਸੂਬੇ ਦਾ ਸੌਦਾ ਕਰਨਾ, ਇਹਨਾਂ ਸਾਰੀਆਂ ਚੀਜ਼ਾਂ ਦੇ ਖਿਲਾਫ ਜਿਹੜਾ ਅੱਜ ਦਾ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਤੇ ਇਸ ਵਕਤ ਜਿਹੜਾ ਜਿੱਥੋਂ ਮੈਂ ਬਾਈਟ ਦੇ ਰਿਹਾ, ਇਹ ਸਰਦਾਰ ਅਮਰਪਾਲ ਸਿੰਘ ਐਮਐਲਏ ਸ਼੍ਰੀ ਹਰਗੋਬਿੰਦਪੁਰ, ਉਹਨਾਂ ਦੇ ਪਿੰਡ ਕਿਸ਼ਨਕੋਟ ਤੋਂ ਦਿੱਤਾ ਜਾ ਰਿਹਾ। ਇਸੇ ਤਰ੍ਹਾਂ ਹੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਕਾਰਜਕਾਰੀ ਪ੍ਰਧਾਨ ਪੰਜਾਬ ਦੇ ਘਰ ਮੂਹਰੇ ਵੀ ਧਰਨਾ ਹੈ, ਪਠਾਨਕੋਟ ਕਟਾਰੂ ਚੱਕ ਦੇ ਸਾਹਮਣੇ ਤੇ ਕਟਾਰੂ ਚੱਕ ਸਾਹਿਬ ਦੇ ਘਰ ਦੇ ਸਾਹਮਣੇ। ਇਸੇ ਤਰ੍ਹਾਂ ਪੰਜਾਬ ਦੇ ਮੰਤਰੀਆਂ ਦੇ ਘਰਾਂ ਦੇ ਅੱਗੇ ਦਿੱਤਾ ਜਾ ਰਿਹਾ। ਤੇ ਹੁਣ ਦੀ ਖਬਰ ਦੇ ਅਨੁਸਾਰ ਲਾਡੀ ਧੌਂਸ ਐਮਐਲਏ ਧਰਮਕੋਟ, ਉਹਨਾਂ ਨੇ ਸ਼ਰੇਆਮ ਗੁੰਡਾਗਰਦੀ ਕਰਦਿਆਂ ਹੋਇਆਂ ਸ਼ਾਂਤਮਈ ਧਰਨਾ ਦੇ ਰਹੇ ਕਿਸਾਨਾਂ ਨੂੰ ਉਹਨਾਂ ਦੇ ਸਪੀਕਰ ਮਾਈਕ ਵੀ ਲਾਹ ਕੇ ਆਪਣੀ ਕੋਠੀ ਦੇ ਅੰਦਰ ਲੈ ਕੇ ਗਏ ਤੇ ਸਾਡੇ ਜਥੇਬੰਦੀ ਦੇ ਤਿੰਨ ਆਗੂ ਜਿਹੜੇ ਨੇ, ਉਹਨਾਂ ਨੂੰ ਬੜੀ ਬੁਰੀ ਤਰੀਕੇ ਦੇ ਨਾਲ ਬੇਇੱਜ਼ਤ ਕਰਦਿਆਂ ਹੋਇਆਂ ਧੂਹ ਕੇ ਆਪਣੇ ਅੰਦਰ, ਆਪਣੇ ਜਿਹੜੇ ਮਹਿਲ ਕੋਠੀਆਂ ਬਣੀਆਂ ਹੋਈਆਂ, ਉਹਨਾਂ ਦੇ ਵਿੱਚ ਲੈ ਕੇ ਗਏ ਆ। ਅਸੀਂ ਸਾਫ਼ ਸ਼ਬਦਾਂ ਦੇ ਵਿੱਚ ਨਿਖੇਧੀ ਵੀ ਕਰਦੇ ਹਾਂ ਤੇ ਸਰਕਾਰ ਦੀ ਇਸ ਤਾਨਾਸ਼ਾਹੀ ਨੂੰ ਕਦੇ ਬਰਦਾਸ਼ਤ ਨਹੀਂ ਕਰਾਂਗੇ। ਇਹ ਸਾਫ਼ ਸ਼ਬਦਾਂ ਦੇ ਵਿੱਚ ਕਹਿੰਦੇ ਹਾਂ, ਬਿਲਕੁਲ ਤਿੰਨ ਆਗੂ ਜੇ ਤੁਸੀਂ ਖਿੱਚ ਕੇ ਅੰਦਰ ਲੈ ਗਏ ਹੋ ਤੇ ਉਹਨਾਂ ਨੂੰ ਨਾ ਛੱਡਿਆ ਜਾਵੇ। ਜੇਕਰ ਲੋਕਾਂ ਦੇ ਵਿੱਚ ਇਸ ਰਵੱਈਏ ਦੇ ਪ੍ਰਤੀ ਕੋਈ ਤਾਕਤ ਹੋਊਗੀ ਤੇ ਲੋਕ ਉਹਨਾਂ ਨੂੰ ਲੈ ਆਉਣਗੇ। ਇਹ ਤਾਨਾਸ਼ਾਹੀ ਰਵੱਈਆ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਹਾਂਜੀ ਸਰ, ਇਹ ਅੱਜ ਜਿਹੜਾ ਐਮਐਲਏ ਦੇ ਗ੍ਰਹਿ ਵਿਖੇ ਧਰਨਾ ਲੱਗਾ ਹੈ, ਇਹਦੇ ਸਬੰਧ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਜੋ ਧਰਨਾ ਲਗਾਇਆ ਜੀ ਗਿਆ, ਜੋ ਜਥੇਬੰਦੀ ਦੇ ਫੈਸਲੇ ਦੇ ਅਨੁਸਾਰ ਸਾਰੇ ਐਮਐਲਏ ਤੇ ਮੰਤਰੀਆਂ ਦੇ ਘਰਾਂ ਦੇ ਅੱਗੇ ਜੋ ਸ਼ੰਭੂ ਮੋਰਚੇ ਨੂੰ ਜਬਰੀ ਉਠਾਇਆ ਗਿਆ, ਉਹ ਵਿਸ਼ਵਾਸ ਦੇ ਵਿੱਚ ਲੈ ਕੇ ਵੀ ਇੱਕ ਬੰਨੇ ਆਗੂ ਜਿਹੜੇ ਆ ਉਹ ਕੇਂਦਰ ਦੇ ਮੰਤਰੀਆਂ ਦੇ ਨਾਲ ਮੀਟਿੰਗ ਕਰਨ ਗਏ ਆ ਤੇ ਦੂਸਰੇ ਬੰਨੇ ਇਹਨਾਂ ਨੇ ਵਿਸ਼ਵਾਸਘਾਤ ਕੀਤਾ ਹੈ ਤੇ ਜਬਰੀ ਜਿਹੜਾ ਵਾ ਪੁਲਿਸ ਨੇ ਕਿਸਾਨਾਂ ਦੀਆਂ ਟਰਾਲੀਆਂ, ਸਟੇਜ, ਘਰ ਉਹ ਸਾਰੇ ਤੋੜੇ ਆ। ਉਹਨਾਂ ਦਾ ਕਰੋੜਾਂ ਰੁਪਈਆਂ ਦਾ ਜਿਹੜਾ ਸਮਾਨ ਆ ਉਹ ਚੋਰੀ ਕੀਤਾ ਹੈ। ਉਹਦੇ ਵਿਰੋਧ ਦੇ ਵਿੱਚ ਜਿਹੜਾ ਇਹ ਧਰਨਾ ਲਗਾਇਆ ਗਿਆ ਤਾਂ ਕਿ ਗੂੰਗੀ ਬੋਲੀ ਜਿਹੜੀ ਸਰਕਾਰ ਆ ਉਹ ਜਗੇ ਤੇ ਆਪਣੇ ਜਿਹੜੇ ਫਰਜ਼ ਆ ਉਹਨਾਂ ਨੂੰ ਪਛਾਣੇ। ਇਸ ਵਾਸਤੇ ਇਹ ਸਾਰੀਆਂ ਸਹਿਯੋਗੀ ਜਥੇਬੰਦੀਆਂ ਨੇ, ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਨੇ ਆਪੋ ਜਗ੍ਹਾ ਜਗ੍ਹਾ ਤੇ ਇਹ ਜਿਹੜੇ ਅੱਜ ਐਮਐਲਏ ਮੰਤਰੀਆਂ ਦੇ ਘਰਾਂ ਤੇ ਧਰਨੇ ਲਗਾਏ ਆ ਕਿ ਤੁਹਾਡੀ ਜਿਹੜੀ ਸਮਝ ਆ ਉਹ ਬਣਨੀ ਚਾਹੀਦੀ। ਕਿਉਂ
ਤੱਕ ਹਾਲਾਤ ਚਲੇ ਗਏ ਆ, ਸਾਨੂੰ ਆਪਣੇ ਚੁਣੇ ਹੋਏ ਵਿਧਾਇਕਾਂ ਦੇ ਬੂਹੇ ਅੱਗੇ ਬਹਿ ਕੇ ਪਿੱਟ ਸਿਆਪਾ ਕਰਨਾ ਪੈਣ ਡਿਆ ਆ। ਉਹਦਾ ਆਗਾਜ਼, ਸ਼ੁਰੂਆਤ ਉਦੋਂ ਹੀ ਹੋ ਗਈ ਸੀ ਜਦੋਂ ਕਿਸਾਨਾਂ ਨੇ ਸ਼ੰਭੂ ਤੇ ਮੋਰਚਾ ਲਾਇਆ ਸੀ। ਦਿੱਲੀ ਨੂੰ ਜਾਂਦਿਆਂ ਪੰਜਾਬ ਸਰਕਾਰ ਨੇ ਰਾਹ ਰੋਕਿਆ। ਇਹ ਕਹਿਣਾ ਸਰਾਸਰ ਗਲਤ ਆ ਵੀ ਹਰਿਆਣਾ ਸਰਕਾਰ ਨੇ ਰਾਹ ਰੋਕਿਆ। ਪੰਜਾਬ ਦੀ ਹੱਦ ਦੇ ਅੰਦਰ ਹੀ ਉਹ ਕੰਧ ਬਣੀ, ਪੰਜਾਬ ਦੀ ਹੱਦ ਦੇ ਅੰਦਰ ਹੀ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਵੱਜੇ ਤੇ ਪੰਜਾਬ ਦੀ ਹੱਦ ਦੇ ਅੰਦਰ ਹੀ ਲਾਠੀ ਚਾਰਜ ਹੋਇਆ, ਜ਼ਖਮੀ ਹੋਏ ਤੇ ਸਰਕਾਰ ਕਹਿ ਨਹੀਂ ਸਕੀ ਹਰਿਆਣੇ ਨੂੰ ਵੀ ਤੁਸੀਂ ਸਾਡੇ ਸੂਬੇ ਦੀ ਹੱਦ ਦੇ ਅੰਦਰ ਆ ਕੇ ਇਹ ਕੁਝ ਕਿਉਂ ਕਰਦੇ ਹੋ। ਪਹਿਲੇ ਦਿਨੋਂ ਹੀ ਜਿਹੜੀ ਇਹ ਭਗਵੰਤ ਮਾਨ ਸਰਕਾਰ ਆ, ਇਹ ਕਿਸਾਨੀ ਦੇ ਵਿਰੁੱਧ ਚੱਲਣ ਡਈ ਆ ਔਰ ਚਲਦੇ ਚਲਦੇ ਇੱਥੋਂ ਤੱਕ ਚਲੀ ਗਈ ਆ ਵੀ ਜੇ ਸੈਂਟਰ ਸਰਕਾਰ ਨੇ ਥਾਪੜਾ ਦਿੱਤਾ, ਇਹਨਾਂ ਅਗਾਂਹ ਖਾਕੀ ਨੂੰ ਥਾਪੜਾ ਦਿੱਤਾ ਤੇ ਹਾਲਾਤ ਬਦ ਤੋਂ ਬਦਤਰ ਹੋ ਗਏ ਆ। ਹੁਣ ਸਾਡੇ ਪੰਜਾਂ ਪੰਜਾਂ, ਦਸਾਂ ਦਸਾਂ ਰੁਪਈਆਂ ਦੀ ਜਿਹੜੀ ਅਸੀਂ ਸਹਾਇਤਾ ਇਕੱਠੀ ਕਰਕੇ ਜਿਹਨਾਂ ਇੰਨੇ ਤੰਬੂ ਬਣਾਏ ਸੀ ਆਪਣੇ, ਉਹਨਾਂ ਨੂੰ ਮਲੀਆਮੇਟ ਕਰਨ ਲੱਗਿਆਂ ਸਰਕਾਰ ਨੇ 10 ਮਿੰਟ ਨਹੀਂ ਲਾਏ। ਔਰ ਇਹਦੇ ਨਾਲ ਸਾਡਾ ਜਿਹੜਾ ਨੁਕਸਾਨ ਹੋਇਆ ਉਹ ਤੇ ਹੋਇਆ ਹੀ ਆ, ਜਿਹੜਾ ਇਹਨਾਂ ਨੇ ਆਪਦਾ ਕਰ ਲਿਆ ਇਹਨਾਂ ਨੂੰ ਹੋਰ ਸਾਲ ਤੱਕ ਪਤਾ ਲੱਗ ਜੂਗਾ। ਰਿਪੋਰਟਾਂ ਆ ਰਹੀਆਂ ਵੀ ਹੁਣ ਸਾਡੇ ਪਿੰਡਾਂ 'ਚ ਜਰਾ ਤਗੜੇ ਹੋ ਕੇ ਆਇਓ। ਉਸੇ ਹੀ ਗੱਲ ਦੇ ਵਿਚਾਰਧਾਰਾ ਦੇ ਅੰਤਰਗਤ ਜਿਹੜਾ ਸਾਨੂੰ ਇਹਨਾਂ ਅਖਲਾਕੀ ਤੌਰ ਤੇ ਮਰ ਚੁੱਕੇ ਲੋਕਾਂ ਦੇ ਬੂਹੇ ਤੇ ਆ ਕੇ ਬਹਿਣਾ ਪਿਆ।
ਨਸ਼ਿਆਂ ਵਿੱਚ ਰੁਲਦੀ ਪੰਜਾਬ ਦੀ ਜਵਾਨੀ ਨੂੰ ਮੁੱਖ ਰੱਖਦਿਆਂ ਲਾਇਲਪੁਰ ਫਿਲਮ ਪ੍ਰੋਡਕਸ਼ਨ ਅਤੇ ਗੀਤਕਾਰ ਬਲਜੀਤ ਮਚਰਾਵਾਂ ਲੈ ਕੇ ਆਏ ਨੇ ਸਾਬੀ ਚੀਮਾ ਦਾ ਨਵਾਂ Song ਨਸ਼ਾ ਵਰਸਸ ਪੰਜਾਬ। ਗੀਤ ਨੂੰ ਲਾਈਕ ਅਤੇ ਫੋਲੋ ਕਰੋ।